ਮਹਿੰਦਰ ਸਿੰਘ ਜੀ بیٹے ਦਾ ਕੀ ਨਾਮ ਸੀ ਲਖਵਿੰਦਰ ਸਿੰਘ ਕਦੋਂ ਗਿਆ ਸੀ ਬੇਟਾ ਬਾਹਰ ਲੈ ਮੈਂ ਤਿੰਨ ਮਹੀਨੇ ਪਹਿਲਾਂ ਗਿਆ ਸੀ ਅਦੁੱਦਾ ਕਿਹੜੇ ਦੇਸ਼ ਚ ਸੀ ਡਬਈ ਤੇ ਸਾਨੂੰ ਕਦੋਂ ਪਤਾ ਲੱਗਾ ਕਿ بیٹے ਨੇ ਇਸ ਤਰ੍ਹਾਂ ਦਾ ਹਾਦਸਾ ਵਾਪਰਿਆ ਔਰ ਕਿੱਦਾਂ ਹੋ ਗਿਆ ਮੈਨੂੰ ਸਾਨੂੰ ਕੱਲ ਸ਼ਾਮ ਨੂੰ 6 ਵਜੇ ਦੇ ਕਰੀਬ ਪਤਾ ਲੱਗਾ ਤੇ ਉਸ ਦਾ ਐਕਸੀਡੈਂਟ ਹੋ ਗਿਆ ਪਤਾ ਨਹੀਂ ਲੱਗਾ ਕਿ ਕਿਸ ਤਰ੍ਹਾਂ ਹੋਇਆ ਕਿਹਦੇ ਨਾਲ ਹੋਇਆ ਇਹ ਕੋਈ ਪਤਾ ਨਹੀਂ ਲੱਗਾ ਜੀ ਹਜੇ ਤੱਕ ਤੁਸੀਂ ਕਿੰਨੇ ਸਮੇਂ ਤੋਂ ਦੁਬਈ ਚ ਰਹਿ ਰਹੇ ਹੋ? ਇਹ 3 ਮਹੀਨੇ ਹੋ ਨਾ ਹੋ ਗਏ। ਫਿਲਹਾਲ ਹੁਣੇ ਭੇਜੇ ਰਹੀ ਸੀ। ਭੇਜ ਗਿਆ ਸੀ। ਇਹ ਤੁਹਾਨੂੰ ਕਿਤੋਂ ਪਤਾ ਲੱਗਾ ਕਿਨੇ ਦੱਸਿਆ ਤੁਹਾਨੂੰ ਕਿ ਇਹ ਦਾ ਬੇਟੇ ਨਾਲ ਹਾਦਸਾ ਵਾਪਰ ਗਿਆ। ਇਹ ਉੱਥੋਂ ਕਿਸੇ ਬੰਦੇ ਦੇ ਫੋਨ ਸਿਕਾ ਮੇਰੇ ਭਤੀਜੇ ਦਾ ਜੋ ਪੱਦੀ ਕੰਮ ਕਰਦਾ ਫੈਕਟਰੀ ਚ ਦੁਬਈਆਂ ਦੇ। ਉਹਨੂੰ ਫੋਨ ਕੀਤਾ ਉਹ ਨਹੀਂ ਉਹਦਾ ਨੰਬਰ ਉਹਦੀ ਲੈਪਟਾਪ ਚੋਂ ਮਿਲ ਗਿਆ ਉਹਨਾਂ ਨੂੰ। ਫਿਰ ਉਹ ਨਹੀਂ ਉਹਨੂੰ ਫੋਨ ਕੀਤਾ। ਫਿਰ ਉਹਨੇ ਦੁਬਾਰਾ ਆਪਣੇ ਭਰਾ ਉਹ ਦਾ ਦੁਬਈ ਰਹਿੰਦਾ। ਉਹਨੂੰ ਫੋਨ ਕੀਤਾ ਵੇ ਕਲੀਅਰ ਕਰਕੇ ਦੱਸ ਸਾਨੂੰ ਉਹ ਤੋਂ ਬਾਅਦ ਆ ਫਿਰ ਉਹਨੇ ਫੋਨ ਕਰਕੇ ਆਪਣੇ ਪਰ ਬਦਲਣ ਦੇ ਦੱਸਿਆ ਉਹ ਤੋਂ ਬਾਅਦ ਆ ਫਿਰ ਸਾਨੂੰ ਪਤਾ ਲੱਗਾ ਵੇ ਉਹਨੇ ਫਿਰ ਇਥੇ ਪਿੰਡ ਨੂੰ ਫੋਨ ਕੀਤਾ ਕਿੰਨੇ ਬੇਟੇ ਤੁਹਾਡੇ ਮੇਰੇ ਦੋ ਬੇਟੇ ਹੈ ਛੋਟਾ ਸੀ ਵੱਡਾ ਸੀ ਇਹ ਛੋਟਾ ਹੈ ਜੀ ਕਿਸ ਕੀ ਕੇਂਦਰ ਸਰਕਾਰ ਤੋਂ ਪੰਜਾਬ ਸਰਕਾਰ ਤੋਂ ਤੁਹਾਡੀ ਕੀ ਮੰਗ ਸਾਡੀ ਸਰਕਾਰਾਂ ਦੀ ਉਹਦਾ ਜੀ ਇਨਕੁਆਰੀ ਕੀਤੀ ਜਾਵੇ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਔਰ ਉਹਦੀ ਬਾਡੀ ਜਲਦੀ ਤੋਂ ਜਲਦੀ ਇੰਡੀਆ ਲੈ ਜਾਂਦੀ ਜਾਵੇ ਜੋ ਅਸੀਂ ਉਸਕਾ ਸਹੀ ਸਲਾਮ ਦੇਖ ਸਕਦੇ ਆ ਸੰਸਕਰ ਕਰ ਰਹੇ ਆ ਅਕਾ ਜੀ ਤੁਹਾਡੇ بیٹے ਦਾ ਨਾਮ ਕੀ ਲਖਵਿੰਦਰ ਸਿੰਘ ਲਖਵਿੰਦਰ ਸਿੰਘ ਨਾਲ ਤੁਹਾਡੀ ਆਖਰੀ ਵਾਰ ਕੀ ਗੱਲ ਹੋਈ ਕਦੋਂ ਤੇ ਕਿੱਦਾਂ ਹੋਈ ਸੀ ਮੇਰੇ ਲਖਵਿੰਦਰ ਸਿੰਘ ਨਾਲ ਵੀਰਵਾਰ ਕੱਲ ਹੋਈ ਸੀ ਸਿਰਫ ਮੈਸੇਜ ਆਇਆ ਉਹਨੂੰ ਮੈਂ ਮੈਸੇਜ ਕੀਤਾ ਵੀ ਤੂੰ ਕਿੱਥੇ ਆ ਕਹਿੰਦਾ ਮੈਂ ਨਾ ਦੂਜੇ ਤੇ ਮੋਟਰਸਾਈਕਲ ਤੇ ਆ ਕਹਿੰਦਾ ਜਾ ਮੇਰੀ ਐਤਵਾਰ ਗੱਲ ਹੋਈ ਸੀ ਤਾਂ ਮੇਰਾ ਕਹਿੰਦਾ ਮੇਰਾ ਟੈਸਟ ਕਲੀਅਰ ਹੋ ਗਿਆ ਆ ਤਾਂ ਮੇਰਾ ਨਸਾਨਸ ਬਣ ਗਿਆ ਤਾਂ ਮੈਂ ਉਹਨੂੰ ਕਹਿੰਦੀ ਸੀ ਮੈਨੂੰ ਪਤਾ ਤੈਨੂੰ ਹਨਾ ਦੂਜੇ ਦਫ਼ਤਰ 'ਚੇ ਤੂੰ ਨੌਕਰੀ ਕਰੇ ਉਹ ਕਹਿੰਦਾ ਚਲ ਮੈਂ ਦਫ਼ਤਰ 'ਚੇ ਕਰ ਲਉਂਗੀ ਮੈਂ ਚਾਹੁੰਦੀ ਸੀ ਵੀ ਉਹਦੇ ਦਫ਼ਤਰ 'ਚ ਜੌਬ ਲੱਗ ਜਾ ਮੋਟਰਸਾਈਕਲ ਤੇ ਆਉਂ। ਸੰਗਤ ਸਾਫ਼ ਚਾਹੀਦਾ ਮੇਰੇ ਕੋਲ ਕੋਈ ਬੋਡੀ ਸਾਡੇ ਕੋਲ ਆਵੇ ਅਸੀਂ ਸੰਸਕਾਰ ਕਰ ਸਕੀਏ। ਇਹ ਕਿਹੜੇ ਪਿੰਡ ਦਾ ਪੈਂਚਾਇਤ? ਇਹ ਖਾਲਪੁਰ ਤਹਿਸੀਲ ਦਸੂਆ ਜ਼ਿਲ੍ਹਾ ਸ਼ਾਹਪੁਰ। ਪੈਂਚਾਇਤ ਸਾਹਿਬ ਤੁਹਾਡੇ ਪਿੰਡ ਦੇ ਇੱਕ ਨੌਜਵਾਨ ਦੀ ਵਿਦੇਸ਼ ਦੀ ਧਰਤੀ ਤੇ ਮੌਤ ਹੋਈ ਹੈ। ਹਾਂਜੀ। ਕੀ ਤੁਸੀਂ ਹੁਣ ਮੰਨ ਕਰਦੇ ਹੋ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਤੋਂ? ਸਾਡੀ ਇਹ ਆਪੀ ਜਿਹੜੀ ਹੈਗੀ ਆ ਦबई ਸਰਕਾਰ ਜਿਹੜੀ ਆ ਇਹਦੀ ਮਤਲਬ ਕਿ ਪੂਰੀ ਤਹਿਕੀਕ ਕਾਤ ਕਰ ਕਰਕੇ ਜਿਹੜਾ ਰਿਜ਼ਲਟ ਆ ਉਹ ਸਾਹਮਣੇ ਲਿਆਵੇ ਤੇ ਜਿਹੜੀ ਬਾਡੀ ਹੈਗੀ ਆ ਉਹ ਸਰਕਾਰ ਜਿਹੜੀ ਆ ਉਹ ਇੱਥੇ ਪਹੁੰਚਾਉਣ ਦੇ ਵਿੱਚ ਪੂਰੀ ਮਦਦ ਕਰੇ ਪਰਵਾਹ ਨਹੀਂ ਸਤ ਕਰ ਹਾਸਾ ਸਰ ਖਾਸ ਹੋਇਆ ਪਰ ਅਜੇ ਤੱਕ ਇਹ ਨਹੀਂ ਪਤਾ ਕਿ ਕਿਹਦੇ ਨਾਲ ਹੋਇਆ ਕਿੱਦਾਂ ਹੋਇਆ ਇਹ ਸਿਰਫ ਇੰਨਾ ਹੀ ਮਤਲਬ ਕਿ ਪਤਾ ਲੱਗਾ ਹੈ ਵੀ ਐਕਸੀਡੈਂਟ ਹੋਇਆ ਹੋਇਆ ਕਾਹਦੇ ਨਾਲ ਅਜੇ ਤੋੜੀ ਉਹ ਤਫਸੀਲ ਦੇ ਵਿੱਚ ਨਹੀਂ ਆਇਆ ਹੈਗਾ ਤੇ ਉਹ ਸੋਮਵਾਰ ਨੂੰ ਜਿਹੜੀ ਹੈ ਸਾਨੂੰ ਫੋਨ ਕਰਕੇ ਪਤਾ ਕੀਤਾ ਉਹ ਕਹਿੰਦੇ ਸੋਮਵਾਰ ਨੂੰ ਜਿਹੜੀ ਆ ਪੁਲਿਸ ਉਹ ਆਪਣੀ ਰਿਪੋਰਟ ਦੇਵੇਗੀ ਉਹ ਤੋਂ ਬਾਅਦ ਆ ਪਤਾ ਲੱਗੇਗਾ ਕਿ ਕੀ ਕੁਝ ਕਿਸ ਤਰ੍ਹਾਂ ਇਹ ਪਾਣਾ ਵਾਪਰਿਆ ਸਿੰਘ ਜੀ ਕੀ ਹੁਣ ਤੁਹਾਡੀ ਪਰਿਵਾਰ ਦੀ ਮੰਗ ਹੈ ਸਾਡੀ ਪਰਿਵਾਰ ਦੀ ਮੰਗ ਇਹ ਹੈ ਜੀ ਜੋ ਨੋਨ ਫੂਡ ਐਲ ਆਈਸ ਕੰਪਨੀ ਵਿੱਚ ਕੰਮ ਲੇ ਕਰਦਾ ਸੀ ਦੁਬਈ ਜੀ ਹਾਂ ਜੀ ਦੁਬਈ ਵਿੱਚ ਕੰਮ ਕਰ ਰਿਹਾ ਜੋ ਕੰਪਨੀ ਬਹੁਤ ਤੋਂ ਵੱਧ ਇਸ ਬੰਦੇ ਨੂੰ ਬੱਚੇ ਨੂੰ ਮੁਆਵਜ਼ਾ ਦੇਵੇ ਕਿ ਉਹਦੀ ਡੈੱਡ ਬਾਡੀ ਹੈ ਉਹ ਸਾਡੇ ਪੰਜਾਬ ਘਰ ਵਿੱਚ ਪੰਚਾਇਤ ਜਾਵੇ ਪੰਚਾਇਤ ਜਮਾਤ ਕਰੇ। ਦੁਬਈ ਦੇ ਵਿੱਚ ਫੂਡ ਡਿਲੀਵਰੀ ਦਾ ਕੰਮ ਕਰਦੇ ਸੀ ਕਿਸ ਚੀਜ਼ ਦਾ ਕੰਮ ਸੀ ਹੈ? ਹਾਂਜੀ ਨੋਨ ਫੂਡ ਐਲਐਸ ਵਿੱਚ ਆਪਣੇ ਡਿਲੀਵਰੀ ਦੇ ਕੰਮ ਕਰਦੇ ਸੀ ਮੋਟਰਸਾਈਕਲ ਜਦੋਂ ਹਾਦਸਾ ਲੱਗਿਆ। ਹਾਂਜੀ। ਚਨੌਣੇ ਟਾਈਮ ਆਪਣੇ ਕੰਮ ਤੇ ਨਿਕਲੇ ਸੀ।